ਜਿਨ੍ਹਾਂ ਸੁਣ ਕੇ ਮੰਨਿਆ ਤਿੰਨਾ ਨਿਜ ਘਰ ਵਾਸ। ਹੁਣ ਸੁਣਨਾ ਕੀ ਹੈ? ਭਾਵ ਜਿਨ੍ਹਾਂ ਨੇ ਪਰਮਾਤਮਾ ਤੋਂ ਸਮਝ ਲੈ ਲਈ, ਇਹ ਸਮਝ ਲੈ ਕੇ ਉਸ ਅਨੁਸਾਰ ਆਪਦਾ ਜੀਵਨ ਗੁਜ਼ਾਰਨਾ ਸ਼ੁਰੂ ਕਰ ਦਿੱਤਾ, ਉਸ ਸ਼ਬਦ ਨੂੰ ਕਮਾਇਆ, ਭਾਵ ਦੇ ਜੀਵਨ 'ਚ ਢਾਲ ਕੇ ਉਹੋ ਜਿਹੀ ਰਹਿਣੀ ਤੇ ਬਹਿਣੀ ਤੇ ਕਰਨੀ ਉਹੋ ਜਿਹੀ ਬਣਾ ਦੇ, ਉਹਨਾਂ ਦੇ ਅੰਦਰ ਪਰਮਾਤਮਾ ਇਹੋ ਜਿਹੀ ਕਲਾ ਵਰਤਾਉਂਦਾ ਹੈ, ਆਪ ਪ੍ਰਗਟ ਹੋ ਜਾਂਦਾ ਹੈ। ਦੂਸਰੇ ਨੂੰ ਨਹੀਂ ਪਤਾ ਲੱਗਦਾ, ਪਰ ਉਹਦੇ ਕੰਮਾਂ ਤੋਂ, ਉਹਦੀ ਰਹਿਣੀ ਬਹਿਣੀ ਤੋਂ ਪਤਾ ਲੱਗਦਾ ਹੈ ਵੀ ਇਹ ਹੁਣ ਹੋਰ ਰਸਤੇ ਤੇ ਚੱਲ ਪਿਆ। ਦੁਨਿਆਵੀ ਖਿੱਚਾਂ ਸਾਡੇ ਗਿਆਨ ਤੇ ਕਰਮ ਨਾਲ ਨਿਰਵਾਣ ਵੱਲ ਲੈ ਕੇ ਜਾਂਦੀਆਂ ਹੈ। ਇਹ ਜਿਹੜੀ ਉੱਚੀ ਆਤਮ ਅਵਸਥਾ ਹੈ, ਜਿਹੜੀ ਗੁਰਮਤਿ ਹੈ, waheguru ਜੀ ਦੇ ਤੇ ਕਿਰਪਾ ਕਰਦਾ ਹੈ, ਉਹਦੀ ਸੋਚ ਉੱਚੀ ਹੋ ਜਾਂਦੀ ਹੈ।